ਹਮ,
ਨਹੀਂ ਕੰਮ ਨਾ ਕੋਈ ਕਰਿਓ, ਮੰਜੀ ਤੇ ਪਿਓ ਰਿਓ ਜਾਂ ਫੋਨ ਵੇਖਦੇ ਰਹੋ।
ਕੰਮ ਹੁਣ ਮੈਂ ਕੀ ਕਰਾਂ? ਹੈ ਕੰਮ ਰਹਿ ਗਿਆ ਕੋਈ?
ਤੇ ਬੰਦਾ ਬਾਹਰ ਜਾਂਦਾ ਕੋਈ ਕੰਮ ਕੋ ਧੰਦਾ ਵੇਂਦਾ ਆ, ਤੁਸੀਂ ਤਾਂ ਕੋਈ ਵੇਂਦੇ ਹੀ ਨਹੀਂ, ਕੰਮ ਧੰਦਾ ਕਰਦੇ ਹੀ ਨਹੀਂ।
ਕੰਮ ਕੋ ਰਹਿ ਗਿਆ ਪੰਜਾਬ 'ਚ?
ਬਸ ਇੱਕੋ ਹੀ ਉਹ ਜਾਂ ਬੂਟੇ ਲਾ ਲੇ ਜਾ ਕੇ ਬਾਹਰ।
ਕੰਮ ਤੇ ਖੋਲੇ ਸਾਰੇ ਭਈਆਂ ਨੇ, ਸਾਡੇ ਉਹ ਬਾਹਰ ਤੁਰੇ ਜਾਂਦੇ ਆ। ਕੱਲ ਅਜੇ ਨਿਆਣੇ ਨੂੰ ਬਾਹਰ ਭੇਜਿਆ ਵਾ। ਕੰਮ ਕੋ ਹੋਵੇ ਤੇ ਕਰੀਏ, ਕੰਮ ਤੇ ਸਾਡੇ ਭਈਆਂ ਨੇ ਖੋਲੇ ਆ। ਹੈ ਉਹ ਤੂੰ ਕਿਤੋਂ ਤੜਫਿਆ ਹੋਣ ਡਿਆ ਓਏ? ਤੈਨੂੰ ਭੂੰਡ ਲੜੇ ਆ?
ਆਹੋ, ਭੂੰਡ ਹੀ ਲੜੇ ਆ।
ਭੂੰਡ ਲੜੇ ਆ ਤੁਹਾਨੂੰ?
ਨਹੀਂ ਭੂੰਡ ਉਹਨੂੰ ਲੜਨਾ ਹੀ ਆ, ਉਹ ਤੇ ਹੋਰ ਪੰਗਾ ਪਾ ਕੇ ਬੈਠਾ।
ਕੀ ਆਂਦਾ ਹੁਣੇ?
ਇਹ ਆਂਦਾ ਮੈਨੂੰ ਅੱਗੇ ਪੜਾਓ, ਮੈਂ ਦੱਸ ਕਿੱਥੋਂ ਪੜਾਵਾਂ ਹੁਣ?
ਕਾਕਾ ਪੜ੍ਹਾਈ ਕਰਨੀ ਆ ਤੇ ਇਸ ਤਰ੍ਹਾਂ ਮੂੰਹ ਨਾ ਫੁਲਾ, ਉਤਰਾ ਸਾਨੂੰ ਕਹਿ ਆ ਕੇ ਵੀ ਮੈਂ ਪੜ੍ਹਨਾ ਵਾ। ਕੋਈ ਗੱਲ ਨਹੀਂ ਆ, ਪੜ੍ਹਾ ਲਾਂਗੇ। ਜੇ ਬੱਚਾ ਕਹਿੰਦਾ ਨਾ ਤੇ ਪੜ੍ਹਾ ਲਾਂਗੇ, ਕੋਈ ਨਹੀਂ।
ਮੈਂ ਤੇ ਹਫਤਾ ਹੋ ਗਿਆ ਰੌਲਾ ਪਾਉਣ ਡਿਆ ਵੀ ਮੈਂ ਪੜ੍ਹਨਾ, ਮੈਂ ਅੱਗੇ ਪੜ੍ਹਨਾ, ਮੈਂ ਅੱਗੇ ਪੜ੍ਹਨਾ।
ਉਹ ਕੋਈ ਨਹੀਂ ਪੁੱਤਰਾ, ਪੜ੍ਹਾ ਲਾਂਗੇ, ਪੜ੍ਹਾ ਲਾਂਗੇ ਆਪਾਂ, ਕੋਈ ਗੱਲ ਨਹੀਂ ਆ। ਗੁੱਸੇ ਹੋਇਆ ਕਰ ਤੂੰ, ਪੜ੍ਹਾਈ ਵੱਲੋਂ ਨਹੀਂ ਨਾ ਕਰਨੀ ਬੱਚਿਆਂ ਨੂੰ। ਜੇ ਬੱਚੇ ਆਂਦੇ ਨਾ ਪੜ੍ਹਨਾ ਵਾ ਤੇ ਆਪਾਂ ਪੜ੍ਹਾਵਾਂਗੇ ਬੱਚੇ ਨੂੰ, ਕੋਈ ਗੱਲ ਨਹੀਂ, ਪੜ੍ਹਾ ਲੂੰਗਾ ਮੈਂ, ਕੋਈ ਗੱਲ ਨਹੀਂ ਆ। ਇਹਦੇ ਵਾਸਤੇ ਵਾਧੂ ਪੈਸਾ ਹੈਗਾ, ਕੋਈ ਗੱਲ ਨਹੀਂ।
ਬਹੁਤ ਪੈਸਾ ਤੇਰੇ ਕੋਲ, ਕੰਮ ਕੋਈ ਕਰਨਾ ਨਹੀਂ, ਮੰਜੀ ਤੋਂ ਉੱਠਦਾ ਨਹੀਂ ਸਾਰਾ ਦਿਨ ਤੇ ਪੜਾ ਲੇਗਾ ਤੂੰ।
ਕੰਮ ਹੁਣ ਮੈਂ ਕੀ ਕਰਾਂ, ਸਾਰੀ ਉਮਰ ਤੇ ਬਾਹਰ ਕੱਢ ਲਈ ਆ ਮੈਂ। ਕੋਈ ਨਹੀਂ ਪੁੱਤ, ਮੈਂ ਪੜ੍ਹਾਉਂ ਤੈਨੂੰ, ਗੱਲ ਹੀ ਕੋਈ ਨਹੀਂ ਆ, ਪੜ੍ਹਾਉਂਗਾ ਮੈਂ ਇਹਨੂੰ। ਐਵੇਂ ਗੁੱਸੇ ਹੋਇਆ ਕਰ, ਗੁੱਸੇ ਨਾ ਹੋਇਆ ਕਰ, ਬੱਚਿਆਂ ਨੂੰ ਪੜ੍ਹ ਲੈਣ ਦੇ, ਪੜ੍ਹਾਈ ਕੰਮ ਆਉਣੀ ਆ ਸਾਡੇ।
ਐ ਨਹੀਂ ਪੈਸੇ ਪੂਹੇ ਕੋਈ ਨਹੀਂ ਪੜਾਈ ਇਹਨੂੰ ਕਰਾਉਣੀ,
ਜੇ ਪੜ੍ਹ ਲਾਂਗੇ ਨਾ ਚਾਰ ਅੱਖਰ ਤੇ ਬਹੁਤ ਵਧੀਆ ਵਾ,
ਬਸ ਨਵਾਂ ਹੀ ਕੋਈ ਸਿਆਪਾ ਤੁਹਾਡਾ ਪਿਆ ਹੁੰਦਾ।
ਕੋਈ ਗੱਲ ਨਹੀਂ ਆ। ਜਾ ਤੂੰ।
ਲੈ।
ਉਹ ਨਹੀਂ ਨਹੀਂ ਤੂੰ ਪੁੱਤਰਾ ਤਿਆਰੀ ਕਰ, ਤੂੰ ਪੜ੍ਹਾਵਾਂਗੇ ਆਪਾਂ, ਗੱਲ ਹੀ ਕੋਈ ਨਹੀਂ ਆ। ਆ
ਪਾਰਸਲ ਆਇਆ ਤੁਹਾਡਾ,
ਲੈ, ਇਹਨੇ ਮੇਰੇ ਮੂੰਹ ਬੱਧਾ ਜਿਵੇਂ ਡੂਮਣਾ ਲਾਉਣਾ ਹੁੰਦਾ।
ਕੀ ਗੱਲ ਹੋਈ ਇਹਨੂੰ ਯਾਰ? ਮੈਂ ਵੀਹ ਹਜ਼ਾਰ ਤੇਰੀ ਮਾਂ ਨੂੰ ਕਿਹਾ ਵਾ ਵੀ ਜੇ ਕੋ ਆਉਂਦਾ ਹੁੰਦਾ ਨਾ ਪਾਰਸਲ ਦੇ, ਨਾ ਮੂੰਹ ਸਿਰ ਵੇਖ ਲਿਆ ਕਰੋ, ਠੀਕ ਹੈ ਨਾ? ਮੈਂ ਪੁੱਛਣਾ ਕੀ ਗੱਲ ਹੈ, ਕੌਣ ਹੈ? ਹਾਂ ਬਾਈ ਦੱਸ ਕੀ ਗੱਲ ਹੈ?
ਪਾਰਸਲ ਆਇਆ ਤੁਹਾਡਾ।
ਪਹਿਲਾਂ ਮੂੰਹ ਖੋਲ।
ਮੂੰਹ ਤੇ ਉਦਾਂ ਹੀ ਬੱਧਾ ਮੈਂ।
ਕਾਕਾ ਮੂੰਹ ਉਤਰਾ ਨਹੀਂ ਬੰਨਿਆ, ਤੁਸੀਂ ਸ਼ਰਮ ਦੇ ਮਾਰੇ ਮੂੰਹ ਬੰਨਦੇ ਜੇ ਵੀ ਸਾਨੂੰ ਕੋਈ ਵੇਖ ਨਾ ਲਵੇ, ਠੀਕ ਹੈ ਨਾ?
ਉਹ ਨਹੀਂ ਨਹੀਂ, ਕੋਈ ਇਦਾਂ ਦੀ ਭਾ ਕੋਈ ਗੱਲ ਨਹੀਂ ਹੈਗੀ।
ਜੇ ਤੁਸੀਂ ਕੰਮ ਕਰਨਾ ਨਾ ਤੇ ਸ਼ਰਮ ਕਾਹਦੀ ਆ?
ਆਹ ਲੈ ਖੋਲਤਾ ਜੀ।
ਅੱਗੇ ਤੇ ਪੰਜਾਬ ਡੁੱਬਣ ਡਿਆ ਤੇ ਤੁਸੀਂ ਸ਼ਰਮ ਮਹਿਸੂਸ ਕਰੀ ਜਾਂਦੇ ਜੇ। ਹੈ ਕੰਮ ਕਰਨਾ ਤੇ ਪੁੱਤ ਮੂੰਹ ਨਾ ਬੰਨੋ,
ਠੀਕ ਹੈ ਜੀ,
ਇਸ ਤਰ੍ਹਾਂ ਦਾ ਕੰਮ ਗਾਂਹ ਤੋਂ ਨਹੀਂ ਕਰਨਾ। ਮੂੰਹ ਬੰਨ ਕੇ ਤੁਸੀਂ ਕੰਮ ਕਰਨ ਡਿਆ, ਇਤਨਾ ਮਤਲਬ ਸ਼ਰਮ ਆਉਂਦੀ ਤੁਹਾਨੂੰ ਕੰਮ ਕਰਨ ਲੱਗਿਆ?
ਚਲੋ ਅੱਗੇ ਤੋਂ ਨਹੀਂ ਕਰਦੇ।
ਮਿਹਨਤ ਕਰਨ ਡਿਆ ਤੂੰ, ਆਪਣੀ ਕਮਾਈ ਕਰਨ ਡਿਆ ਵਾ। ਹੈ ਪਾਰਸਲ ਲਓ ਵਾ, ਲੈ ਲਓ ਪਾਰਸਲ ਕਿਹੜਾ ਵਾ?
ਠੀਕ ਹੈ ਜੀ, ਆਹ ਲਓ ਤੁਹਾਡਾ ਪਾਰਸਲ।
ਚੱਲ ਠੀਕ ਆ, ਅੱਜ ਤੋਂ ਗਾਂਹ ਮੂੰਹ ਬੰਨ ਕੇ ਕੰਮ ਨਾ ਕਰੋ, ਕਮਾਈ ਕਰੋ, ਠੀਕ ਆ?
ਠੀਕ ਆ, ਸੌਰੀ ਅੰਕਲ, ਕੋਈ ਗੱਲ ਨਹੀਂ, ਗਾਂਹ ਤੋਂ ਇਦਾਂ ਨਹੀਂ ਕਰਦੇ।
ਸੰਗੋ ਨਾ, ਠੀਕ ਆ ਪੁੱਤ? ਸ਼ਾਬਾਸ਼ ਏ।
ਠੀਕ ਹੈ ਜੀ।
ਪਾਪਾ ਐਵੇਂ ਨਾ ਤੂੰ ਰੌਲਾ ਪਾਇਆ ਕਰ, ਕਿਸੇ ਕੋ ਮੁੱਕੀਆਂ ਖਾਏਗਾ, ਲੋਕ ਅੱਕੇ ਫਿਰਦੇ ਆ।
ਮੁੱਕੀਆਂ ਖਾਣ ਦੀ ਗੱਲ ਆ?
ਲੈ।
ਲੈ ਦੱਸ।
ਵੇ ਉਹ ਸਹੀ ਤੇ ਕਹਿਣ ਡਿਆ ਆ, ਮੁੱਕੀਆਂ
ਹੈ
ਕੀ ਸਹੀ ਕਹਿਣ ਡਿਆ?
ਕੋਈ ਐਵੇਂ ਮਾਰੂਗਾ?
ਉਹ
ਲੈ ਦੱਸ, ਜਿਹੜਾ ਆਉਂਦਾ ਉਹਦੇ ਨਾਲ ਪੰਗੇ ਲੈਣ ਡਿਆ ਪੈਂਦਾ ਏ।
ਕਾਕਾ, ਗੱਲ ਸੁਣ, ਤੁਸੀਂ ਮੈਨੂੰ ਮੁੱਕੀਆਂ ਦੇਣਾ ਤੇ ਮੈਂ ਨਾ ਕਿਤੇ ਤੁਹਾਨੂੰ ਨਾ ਮੁੱਕੀਆਂ ਮਾਰ ਦੇਣੋ, ਜਿਸ ਤਰ੍ਹਾਂ ਦਾ ਮੂੰਹ ਸਿਰ ਬੰਨੇ ਹੁੰਦੇ ਆ।
ਕਿਉਂ ਸਾਨੂੰ ਕਿ ਮੁੱਕੀਆਂ ਮਾਰੂ ਕੋਈ? ਉਹ ਜਾ।
ਅੱਜ ਸਮਾਂ ਨਹੀਂ ਹੈਗਾ ਉਹ।
ਉਹ ਮੰਨਦੇ ਆ ਸਮਾਂ ਨਹੀਂ ਹੈਗਾ, ਪਰ ਅਗਲਾ ਸਾਰੀ ਦਿਹਾੜੀ ਦਾ ਅੱਕਿਆ, ਤੇਰੇ ਗੱਲ ਪੈ ਜੂ, ਫਿਰ ਅਸੀਂ ਕੀ ਕਰ ਲਾਂਗੇ ਦੱਸ?
ਤੇ ਅਸੀਂ ਅਸੀਂ ਪਾਗਲ ਆ ਵੀ ਸਾਰੇ ਜਿਹੜੇ ਉਹਨੂੰ ਸਮਝਾਉਣ ਡਏ ਆ?
ਜਾਓ
ਇਹ
ਵੇ ਕੋਈ ਨਹੀਂ ਪੈਂਦਾ।
ਬਾਬਾ ਜਾਓ।
ਸ਼ਰਮ ਦੇ ਮਾਰੇ ਕਰਦੇ ਆ ਮੁੰਡੇ ਇਸ ਤਰ੍ਹਾਂ, ਠੀਕ ਆ ਨਾ?
ਆਹੋ, ਏਦਾਂ ਹੀ ਕਰਦੇ ਆ।
ਸ਼ਰਮ ਮਹਿਸੂਸ ਕਰਦੇ ਆ ਉਹ।
ਸ਼ਰਮ ਮਹਿਸੂਸ ਕਰਦੇ। ਉਹ ਕਿਹੜਾ ਨਾ ਗਿਓ ਉਹਦਾ ਹੀ ਆ।
ਆਂਟੀ ਦਹੀਂ।
ਵੇ ਹੈ ਨੀ ਦਹੀਂ।
ਆਂਟੀ ਦਹੀਂ, ਮੈਂ ਸਿਰ ਤੇ ਮਾਰਨਾ ਸਬਜ਼ੀ।
ਤੇ ਬਿਮਾਰੀ ਪੈਣਾ ਤੈਨੂੰ ਮੈਂ ਘਰ ਲੱਭਣੀ, ਤੂੰ ਰੋਜ਼ ਦਿਹਾੜੀ ਸਬਜ਼ੀ ਮੰਗਣ ਤੁਰ ਪੈਣਾ ਵਾ। ਹੈ ਤੈਨੂੰ ਮੈਂ ਬਣਾ ਕੇ ਦੇਵਾਂ ਪਨੀਰ ਦੀ ਭੁਰਜੀ?
ਹਾਏ ਹਾਏ, ਨੀ ਫਿਰ ਕੀ ਹੋ ਗਿਆ? ਹੋਰਾਂ ਸਬਜ਼ੀ ਲੈਣ ਆ ਗਿਆ।
ਇਹਦੇ ਰੋਜ਼ ਦੇ ਕੰਮ ਹੋ ਗਏ, ਚੰਗੀ ਭਲੀ ਘਰ ਬਣੀ ਹੁੰਦੀ ਆ, ਫਿਰ ਵੀ ਕੌਲੀ ਲੈ ਕੇ ਆਂਢ ਗੁਆਂਢ ਤੁਰੇ ਫਿਰਨਾ ਹੁੰਦਾ।
ਨੀ ਕੋਈ ਗੱਲ ਨੀ। ਨੀ ਕੌਲੀ ਚ ਲੈ ਫੜ ਸਬਜ਼ੀ, ਤੇ ਸਾਡੇ ਵੀ ਹੈ ਨੀ, ਕੌਲੀ ਲੈ ਜਾ।
ਚੱਲ ਘਰ ਹੁਣ।
ਓ ਵਾਹਿਗੁਰੂ ਵਾਹਿਗੁਰੂ। ਭੈਣ ਜੀ, ਭੈਣ ਜੀ ਘਰੇ ਜੇ?
ਆ ਕੌਣ ਆ?
ਉਹ ਭੈਣ ਜੀ, ਕਿਸ਼ਤ ਸੀ ਤੁਹਾਡੀ ਅੱਜ।
ਇਹ ਕਿਹੜਾ ਕਿ- ਓਏ, ਆਹ ਕੀ ਬਣਾਇਆ ਬਾਈ? ਆ ਤੰਦ ਨਹੀਂ ਤਾਣੀ ਵਿਗੜੀ ਆ।
ਭਾਜੀ ਕੀ ਹੋਇਆ ਜੀ?
ਅਜੇ ਮੈਂ ਅੱਗੇ ਮ- ਦੂਜੇ ਨੂੰ ਭੇਜਿਆ ਹੀ ਮੂੰਹ ਖਲਾ ਕੇ।
ਗੱਲ ਸੁਣ ਮੇਰੀ ਮੁੰਡਿਆ, ਕਿਸ਼ਤ ਮੈਂ ਤੈਨੂੰ ਨਾ ਜ਼ਰੂਰ ਦਵਾਂਗੀ, ਜੀ ਸਦਕੇ ਕਿਸ਼ਤ ਲੈਣ ਆਇਆ ਕਰ, ਪਰ ਮੇਰੀ ਗੱਲ ਸੁਣ ਲੈ, ਆ ਮੂੰਹ ਖੋਲ ਕੇ ਨਾ ਤੇ ਫੇਰ ਆਇਆ ਕਰ।
ਹੈ,
ਮੈਨੂੰ ਕੀ ਪਤਾ ਕੌਣ ਕਿਸ਼ਤ ਲੈ ਗਿਆ।
ਉਹ ਭੈਣ ਜੀ, ਅੱਜ ਕੱਲ ਘੱਟਾ ਮਿੱਟੀ ਬਹੁਤ ਆ, ਤਾਂ ਕਰਕੇ ਬੰਨ ਲਈਦਾ ਮੂੰਹ।
ਵੇ ਮੈਂ ਤੇਰੇ ਘੱਟੇ ਮਿੱਟੀ ਨੂੰ ਕੀ ਕਰਾਂ? ਤੇਰੇ ਵਰਗੇ ਤੇ ਕਿਤੇ ਪੰਜਾਹ ਤੁਰੇ ਫਿਰਦੇ ਆ।
ਚਲੋ ਭੈਣ ਜੀ, ਮਾਫ ਕਰੋ, ਕਿਸ਼ਤ ਲਿਓ, ਮੈਂ ਅੱਗੇ ਵੀ ਜਾਣਾ ਹੈ।
ਖਲੋ ਇੱਥੇ, ਲਿਆਉਣੀ ਕਿਸ਼ਤ।
ਹਾਂਜੀ ਹਾਂਜੀ।
ਲੈ ਫੜ ਕਿਸ਼ਤ, ਲਿਖ ਲੈ ਅੱਜ ਦੀ ਤੇ ਅੱਗੇ ਤੋਂ ਧਿਆਨ ਰੱਖੀ।
ਠੀਕ ਆ ਭੈਣ ਜੀ, ਮਿਹਰਬਾਨੀ।
ਲੈ ਕੁੜੀ ਵੀ ਆ ਗਈ ਕਾਲਜ ਚੋਂ, ਮੈਨੂੰ ਪਾਣੀ ਪੂਣੀ ਦਵਾਂ।
ਚੱਲ ਜਾ, ਪਾਣੀ ਪੂਣੀ ਲਿਆ ਕੇ ਪਿਆਰ ਨੂੰ। ਬਹਿ ਜਾ ਪੁੱਤ, ਬਹਿ ਜਾ। ਹਾਂ ਬੇਟੇ, ਪੜ੍ਹਾਈ ਦਾ ਕੀ ਹੋਇਆ ਅੱਜ? ਠੀਕ ਠਾਕ ਆ?
ਡੈਡੀ, ਮੇਰਾ ਸਕੂਲ ਪੂਰਾ ਹੋ ਗਿਆ ਆ ਤੇ ਮੈਂ ਅੱਗੇ ਬੀਐਸਸੀ ਨਰਸਿੰਗ ਕਰਨੀ।
ਠੀਕ ਹੈ, ਕੋਈ ਗੱਲ ਨਹੀਂ ਬੇਟੇ। ਇਹ ਭਰਾ ਤੇਰਾ ਵੀ ਕਹਿਣ ਡਿਆ ਮੈਂ ਪੜ੍ਹਨਾ, ਤੇ ਕੋਈ ਗੱਲ ਨਹੀਂ, ਪੜ੍ਹਾਵਾਂਗੇ ਆਪਾਂ।
ਆਹ ਪੜਨਾ ਨੇ।
ਇਹ ਕਿਹੜੀ ਗੱਲ ਆ? ਤੂੰ ਤਿਆਰੀ ਕਰ।
ਨਹੀਂ ਕੰਜਰ ਕਰੀ ਤੇ ਅੱਗੇ ਵੀ ਇਹੋ ਹੀ ਪਈ ਸੀ ਤੇ ਹੁਣ ਫੇਰ ਤੁਸੀਂ ਲੱਗ ਪਏ ਹੋ।
ਨਹੀਂ, ਹੁਣ ਕੀ ਗੱਲ ਕੀ ਆ?
ਜੇ ਬੱਚੇ ਕਹਿਣ ਡਏ ਵੀ ਪੜ੍ਹਨਾ ਆ ਤੇ ਪੜ੍ਹ ਲੈਣ ਦੇ।
ਤੇ ਪੜਾਉਣਾ ਕਿੱਥੋਂ ਆ? ਕੰਮ ਤੇ ਤੂੰ ਓਦਾਂ ਨੀ ਕੋਈ ਕਰਦਾ, ਮੰਜੀ ਤੇ ਪਿਆ ਰਹਿਣਾ, ਬਾਹਰ ਤੂੰ ਉਹ ਨੀ ਨਿਕਲਦਾ।
ਬਾਹਰ
ਕੁੜੀ ਵਿਆਹੁਣ ਜੋਗੀ ਹੋਈ ਉਹਦਾ ਵਿਆਹ ਕਰ।
ਬਾਹਰ ਤੇ ਮੁਕਾਬਲਾ ਹੋਣ ਡਿਆ ਪੁਲਿਸ ਦਾ ਤੇ ਇਹਨੇ ਕਰਨ ਜਾਣਾ ਬਾਹਰ।
ਨਾ ਮੈਨੂੰ ਮਰ- ਮਰਿਆ ਹੀ ਸਮਝਦੇ ਤੁਸੀਂ ਵੀ ਮੈਂ ਮਰ ਜਾਵਾਂ ਬਾਹਰ ਜਾ ਕੇ? ਹੈ ਮੁਕਾਬਲਾ ਹੋਣ ਡਿਆ ਤੇ ਤੂੰ ਵਿੱਚ ਵਿੱਚ ਜ਼ਰੂਰ ਬੋਲਣਾ ਹੁੰਦਾ ਤੂੰ।
ਵਿੱਚ ਬੋਲਣਾ ਹੀ ਉਹ ਸਹੀ ਤੋਂ ਕਹਿਣ ਡੇ ਮਾਤਾ ਤੈਨੂੰ।
ਤੇ ਮੈਂ ਘਰੋਂ ਨਿਕਲ ਜਾਵਾਂ?
ਆ ਘਰ ਆਇਆ ਨਾ ਲੜੀ ਜਾ, ਘਰੋਂ ਨਿਕਲੀ ਨਾ।
ਜੇ ਧੀ ਮੇਰੀ ਕਹਿੰਦੀ ਮੈਂ ਪੜ੍ਹਨਾ ਵਾ ਤੇ ਪੜ੍ਹ ਲੈਣ ਦੋ।
ਉਹ ਚੰਗਾ ਮਾਰ, ਚੰਗਾ ਮਾਰ।
ਪੜਾਉਣਾ ਕਿੱਥੋਂ ਆ? ਮੈਨੂੰ ਤੇ ਇਹ ਨੀ ਸਮਝ ਆਉਂਦੀ।
ਕਿਉਂ ਕਿਉਂ ਰੋੜਾ ਬਣਨੀ ਉਹਦੇ 'ਚ? ਪੜ੍ਹ ਲੈਣ ਦੇ ਉਹਨੂੰ। ਜੇ ਚਾਰ ਪੜ੍ਹ ਜੂਗੀ ਤੇ ਕੀ ਪਤਾ ਉਹਨੇ ਕਿ- ਕਿੰਨੇ ਪੜਾਉਣੇ ਅੱਗੇ।
ਪੈਸੇ ਹੈਗੇ ਆ?
ਕੋਈ ਨਹੀਂ ਪੁੱਤ, ਤੂੰ ਤਿਆਰੀ ਕਰ, ਮੈਂ ਪੜਾਉਂਗਾ, ਮੈਂ ਪੜਾਊਂ ਆਪਣੇ ਦੋਵੇਂ ਬੱਚੇ, ਦੋਵੇਂ ਬੱਚੇ ਮੈਂ ਪੜਾਊਂ ਆਪਣੇ, ਠੀਕ ਹੈ ਨਾ?
ਆਹ
ਬਹੁਤ ਪੜਾਉਣੇ ਆ ਤੂੰ, ਮੰਜੀ ਤੇ ਪਏ ਨੇ, ਪੜਾ ਦੇਣੇ ਆ ਕਿ।
ਕੋਈ ਗੱਲ ਨਹੀਂ ਹੈ, ਕਰੋ ਤਿਆਰੀ ਤੁਸੀਂ, ਸ਼ਾਬਾਸ਼। ਜੇ ਬੱਚੇ ਕਹਿੰਦੇ ਪੜ੍ਹਨਾ ਤੇ ਹੈ
ਪੜ੍ਹਨਾ। ਮੰਮੀ ਇੱਥੇ ਬੈਠੋ ਦਸ।
ਆ ਬਾਲਾ ਇਹਨੂੰ ਇੱਥੇ ਹੁਣ ਹੈ
ਆਹ ਬਾਲਾ ਲੰਗਰ ਨਹੀਂ ਲਾਉਣਾ ਬਾਲਾ ਇਹਨੂੰ।
ਆ।
ਚੱਲ ਮੈਂ ਤੁਹਾਡੀ ਗੱਲ ਨਾਲ ਨਾ ਸਹਿਮਤ ਆ, ਤੁਸੀਂ ਸਹੀ ਕਹਿਣ ਡਏ ਹੋ। ਅਸੀਂ ਨਾ ਆਪਣੇ ਬੱਚਿਆਂ ਨੂੰ ਪੜ੍ਹਾਵਾਂਗੇ। ਤੁਹਾਨੂੰ ਪਤਾ ਹੀ ਆ ਗਰੀਬਾਂ ਘਰਾਂ 'ਚ ਬੱਚੇ ਕਿੱਥੇ ਪੜ੍ਹਦੇ ਆ।
ਤੇ ਮੈਂ ਵੀ ਇਹੋ ਹੀ ਗੱਲ ਕਹਿ ਰਿਹਾ ਵੀ ਜੇ ਪੜ੍ਹ ਜਾਣਗੇ ਤੇ ਚੰਗਾ ਹੀ ਆ, ਇਹਨਾਂ ਨੂੰ ਸੁੱਖ ਮਿਲ ਜੂਗਾ। ਸਾਡੀ ਜੋ ਉਮਰ ਤੇ ਨਿਕਲ ਗਈ, ਅਸੀਂ ਤੇ ਦਿਹਾੜੀਆਂ ਕਰ ਲਈਆਂ, ਪਰ ਸਾਡੇ ਗਾਂਹ ਬੱਚੇ ਤਾਂ ਨਾ ਦਿਹਾੜੀਆਂ ਹੀ ਰਹਿਣਗੇ।
ਹਾਂ, ਬਿਲਕੁਲ ਸਹੀ ਆ ਤੁਹਾਡੀ ਗੱਲ।
ਹੁਣ ਤੂੰ ਸਹਿਮਤ ਹੈ ਨਾ?
ਹਾਂ, ਮੈਂ ਸਹਿਮਤ ਆ।
ਮੈਂ ਬਤਾ।
ਠੀਕ ਆ ਬੇਟਾ, ਤੁਸੀਂ ਤਿਆਰੀ ਕਰੋ, ਅਸੀਂ ਤੁਹਾਨੂੰ ਪੜ੍ਹਾਵਾਂਗੇ।